ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੇਵ ਖਰੋੜ। ਪੰਜਾਬ ਉੱਨੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦੱਬ ਦਿਓ ਵੱਧ ਤੋਂ ਵੱਧ।
ਕਹਿੰਦਾ ਮਾਰਦਾ ਮੈਂ, ਮਾਰਦਾ ਮੈਂ, ਮਾਰਦਾ ਤੂੰ ਮੈਨੂੰ ਕਿੱਥੇ ਮਾਰਨਾ?
ਮੈਂ ਚੱਕ ਕੇ ਥਾਣੇ ਸੁੱਟ ਦੂੰਗਾ।
ਜਿੱਥੇ ਜਿੱਥੇ ਮਰਜ਼ੀ।
ਤੈਨੂੰ ਇਕੱਲੇ ਨੂੰ ਤਕਲੀਫ ਹੈ, ਪੰਜ ਸੌ ਬੰਦਾ ਖੜਾ ਹੈ ਇੱਥੇ।
ਤੂੰ
ਲੱਗਾ ਬਕਵਾਸ ਕਰਨ।
ਮਾਰ ਮੈਨੂੰ, ਮਾਰ ਬੜਾ।
ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ?
ਤਕਲੀਫ ਮੈਨੂੰ
ਲੱਗਾ ਬਕਵਾਸ ਕਰਨ ਇੱਥੇ।
ਤੂੰ ਭਾਈ ਆਲੀ ਖੜੀ ਤੂੰ ਆਈ ਧਿਆਨ ਨਾਲ ਆਜ ਤੇਰਾ ਕੀ
ਉੱਤੇ ਬਕਵਾਸ ਕਰਦਾ ਤੂੰ ਤਾਂ। ਆ ਚਾਰ ਦਿਨਾਂ ਦਾ ਪਹਿਲਾਂ ਕੰਮ ਅੱਜ ਸ਼ੁਰੂ ਹੋਇਆ ਕਿ ਚਾਰ ਦਿਨਾਂ ਦਾ ਪਹਿਲਾਂ।
ਮਾਰ ਕੇ ਮਾਰ ਕੇ ਦੇਖਣਾ ਤੂੰ। ਉਹ ਚੱਲ ਕੋਈ ਅਸੀਂ ਇੱਥੇ ਨਹੀਂ ਬੈਠੇ ਕਿ ਮਾਰ ਦੇਣਾ ਤੂੰ ਮੈਨੂੰ। ਇਹ ਸਰਪੰਚ ਸਾਹਿਬ ਕਹਿੰਦਾ ਮਾਰ ਲੱਗਿਆ, ਮਾਰਦਾ ਮੈਂ ਥਾਣੇ ਬੰਦ ਕਰਦਾ। ਆਉਂਦਾ ਮਾਰਨ ਮੈਨੂੰ।
ਲਾਈਟ ਕਰ ਲਈਏ ਬੀਜੇਪੀ।
ਕਹਿੰਦਾ ਮਾਰਦਾ ਮੈਂ, ਮਾਰਦਾ ਮੈਂ, ਮਾਰਦਾ ਤੂੰ ਮੈਨੂੰ ਕਿੱਥੇ ਮਾਰਨਾ?
ਮੈਂ ਚੱਕ ਕੇ ਥਾਣੇ ਸੁੱਟ ਦੂੰਗਾ।
ਜਿੱਥੇ ਜਿੱਥੇ ਮਰਜ਼ੀ।
ਤੈਨੂੰ ਇਕੱਲੇ ਨੂੰ ਤਕਲੀਫ ਹੈ, ਪੰਜ ਸੌ ਬੰਦਾ ਖੜਾ ਹੈ ਇੱਥੇ।
ਤੂੰ
ਲੱਗਾ ਬਕਵਾਸ ਕਰਨ।
ਮਾਰ ਮੈਨੂੰ, ਮਾਰ ਬੜਾ।
ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ?
ਤਕਲੀਫ ਮੈਨੂੰ
ਲੱਗਾ ਬਕਵਾਸ ਕਰਨ ਇੱਥੇ।
ਤੂੰ ਭਾਈ ਆਲੀ ਖੜੀ ਤੂੰ ਆਈ ਧਿਆਨ ਨਾਲ ਆਜ ਤੇਰਾ ਕੀ
ਉੱਤੇ ਬਕਵਾਸ ਕਰਦਾ ਤੂੰ ਤਾਂ। ਆ ਚਾਰ ਦਿਨਾਂ ਦਾ ਪਹਿਲਾਂ ਕੰਮ ਅੱਜ ਸ਼ੁਰੂ ਹੋਇਆ ਕਿ ਚਾਰ ਦਿਨਾਂ ਦਾ ਪਹਿਲਾਂ।
ਮਾਰ ਕੇ ਮਾਰ ਕੇ ਦੇਖਣਾ ਤੂੰ। ਉਹ ਚੱਲ ਕੋਈ ਅਸੀਂ ਇੱਥੇ ਨਹੀਂ ਬੈਠੇ ਕਿ ਮਾਰ ਦੇਣਾ ਤੂੰ ਮੈਨੂੰ। ਇਹ ਸਰਪੰਚ ਸਾਹਿਬ ਕਹਿੰਦਾ ਮਾਰ ਲੱਗਿਆ, ਮਾਰਦਾ ਮੈਂ ਥਾਣੇ ਬੰਦ ਕਰਦਾ। ਆਉਂਦਾ ਮਾਰਨ ਮੈਨੂੰ।
ਲਾਈਟ ਕਰ ਲਈਏ ਬੀਜੇਪੀ।
ਕਹਿੰਦਾ ਮਾਰਦਾ ਮੈਂ, ਮਾਰਦਾ ਮੈਂ, ਮਾਰਦਾ ਤੂੰ ਮੈਨੂੰ ਕਿੱਥੇ ਮਾਰਨਾ?
ਕਰ ਲਾ, ਮੈਂ ਚੱਕ ਕੇ ਥਾਣੇ ਸੁੱਟ ਦੂੰਗਾ।
ਔਰ ਜਿੱਥੇ ਮਰਜ਼ੀ, ਜਿੱਥੋਂ ਜਿੱਥੇ ਮਰਜ਼ੀ ਛੱਡ ਦੇ।
ਸਮਝ ਗਿਆ? ਤੈਨੂੰ ਇਕੱਲੇ ਨੂੰ ਤਕਲੀਫ ਹੈ, ਪੰਜ ਸੌ ਬੰਦਾ ਖੜਾ ਇੱਥੇ। ਹਾਂ, ਲੱਗਾ ਬਕਵਾਸ ਕਰਨ।
ਤੂੰ ਮੈਂ ਛੱਡ ਦੇ ਜਿੱਥੇ ਸੁਣਾ। ਮਾਰ ਜਿਹਨੂੰ ਮਾਰ ਬੜਾ।
ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ?
ਤਕਲੀਫ ਮੈਨੂੰ ਭੁੱਖ।
ਲੱਗਾ ਬਕਵਾਸ ਕਰਨ ਇੱਥੇ।
ਤੂੰ ਭਾਈ ਕਿਹੜੀ ਤੂੰ ਆਈ ਤੂੰ ਪਾਸੇ ਆ ਗਿਆ ਤੂੰ ਆਜ ਤੇਰਾ ਗਿਆ ਤੂੰ
ਕੁੱਤੇ ਵਾਲੀ। ਬਕਵਾਸ ਕਰਦਾ
ਤੂੰ ਕੌਣ ਮਰਦਾ?
ਬਕਵਾਸ ਕਰਦਾ ਤੂੰ ਤਾਂ। ਹਾਂ, ਕਹਿੰਦਾ ਚਾਰ ਦਿਨ ਹੋ ਗਏ ਫਾਈਲਾਂ, ਕੰਮ ਅੱਜ ਸ਼ੁਰੂ ਹੋਇਆ, ਕਹਿੰਦਾ ਚਾਰ ਦਿਨ ਹੋ ਗਏ ਫਾਈਲਾਂ।
ਫਾਰਮਰ ਹੋ ਗਿਆ ਮੈਂ ਤੈਨੂੰ ਅੱਗੋਂ ਗੱਲ ਤੇ ਤੋਂ ਮਾਰ ਦੂੰ।
ਕਹਿੰਦਾ ਫਾਈਲਾਂ ਸਾਈਨ ਕਰਦਾ, ਹੱਦ ਹੋ ਗਈ।
ਮਾਰ ਕੇ ਤੂੰ ਇੱਥੇ ਮਾਰੇਗਾ। ਵੀਡੀਓ ਕਦੀ ਮੈਂ ਮਾਰ ਕੇ ਮਾਰ ਕੇ ਦੇਖਣਾ ਤੂੰ। ਉਹ ਚੱਲ ਕੋਈ, ਅਸੀਂ ਇੱਥੇ ਨਹੀਂ ਬੈਠੇ ਕਿ ਮਾਰ ਦੇਗਾ ਤੂੰ ਮੈਨੂੰ। ਇਹ ਸਰਪੰਚ ਸਾਹਿਬ ਕਹਿੰਦਾ ਮਾਰ ਲੱਗਿਆ, ਮਾਰਦਾ ਮੈਂ ਥਾਣੇ ਬੰਦ ਕਰਦਾ। ਆਉਂਦਾ ਮਾਰਨ ਮੈਨੂੰ।
ਰਾਈਟ ਕਰ ਲਈਏ ਬੀਜੇਪੀ ਦੀ।